ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਦਸ਼ਮੇਸ਼ ਪਿਤਾ, ਨਮੋ ਮਾਤਾ ਸਾਹਿਬ ਦੇਵਾਂ ਜੀ। ਸੋ ਸਤਿਗੁਰੂ ਕੇ ਪਿਆਰਿਓ, ਨਾਮ ਸਿਮਰਨ ਕਰਨ ਵੇਲੇ ਬੰਦਾ ਕਰੀ ਜਾਂਦਾ ਹੈ, ਕਰਦਾ ਰਹਿੰਦਾ, ਕਰਦਾ ਰਹਿੰਦਾ ਹੈ। ਅਸਲ ਦੇ ਵਿੱਚ ਨਾ ਕੋਈ ਵੀ ਕੰਮ ਹੈ, ਕੰਮ ਕਰਦਿਆਂ ਕਰਦਿਆਂ, ਭਾਵੇਂ ਸਿਮਰਨ ਦਾ ਕੰਮ ਹੈ ਜਾਂ ਸੰਸਾਰੀ ਕੰਮ ਹੈ, ਘਰੇਲੂ ਕੰਮ ਹੈ, ਕੋਈ ਵੀ ਕੰਮ ਹੈ, ਹਰ ਇੱਕ ਬੰਦੇ ਦੇ ਅੰਦਰ 15 ਦਿਨਾਂ ਬਾਅਦ, 20 ਦਿਨਾਂ ਬਾਅਦ, ਮਹੀਨੇ ਬਾਅਦ ਜਿਹੜਾ ਆਪਦਾ ਕੰਮ ਕਰਦਾ ਹੈ, ਆਪਾਂ ਕਰਦੇ ਹਾਂ ਆਪਦਾ ਕੰਮ, ਉਹਦੇ ਪ੍ਰਤੀ ਡਾਵਾਂਡੋਲ ਸਥਿਤੀ ਜ਼ਰੂਰ ਆਉਂਦੀ ਹੈ। ਜਿਹੜਾ ਤਾਂ ਬੰਦਾ ਕੋਈ ਸੱਚ ਦੇ ਰਾਹ ਤੇ ਚੱਲਦਾ ਹੈ ਨਾ, ਉਹ ਪਤਾ ਕਿਵੇਂ ਡੋਲਦਾ ਹੈ? ਵੀ ਇੱਥੇ ਸੱਚ ਦੀ ਕੋਈ ਕਦਰ ਨਹੀਂ ਹੈਗੀ, ਵੀ ਮੈਂ ਤਾਂ ਮਰ ਗਿਆ, ਲੋਕਾਂ ਦਾ ਬੁਲੰਦ ਆਵਾਜ਼ ਉਠਾਉਂਦਾ, ਸੱਚ ਦੀ ਆਵਾਜ਼ ਉਠਾਉਂਦਾ, ਇੱਥੇ ਕੋਈ ਨਹੀਂ ਸੁਣਦਾ, ਸਾਰੇ ਗੱਦਾਰ ਨੇ। ਬੰਦਾ ਇਹ ਕਹਿੰਦਾ, ਪਰ ਨਾ, ਸੱਚੇ ਬੰਦੇ ਜ਼ਰੂਰ ਸੱਚ ਦੇ ਨਾਲ ਹੁੰਦੇ ਨੇ, ਪਰ ਪਿੱਛੇ ਉਹ ਇੱਕ ਨਾ ਗੁਪਤ ਤੌਰ ਤੇ ਚੱਲ ਰਹੇ ਹੁੰਦੇ ਨੇ। ਕਈ ਵਾਰ ਜਿਹੜਾ ਬੰਦਾ ਕੋਈ ਹੋਰ ਕੰਮ ਕਰਦਾ ਹੈ, ਉਹਨੂੰ ਵੀ ਲੱਗਦਾ ਵੀ ਇਹ ਕੰਮ ਮੇਰਾ ਪੂਰਾ ਹੋਏਗਾ ਜਾਂ ਨਾ ਹੋਏਗਾ, ਛੱਡ ਪਰਾਂ, ਦੂਜਿਆਂ ਵੱਲ ਦੇਖਦਾ ਹੈ। ਤੇ ਭਜਨ ਸਿਮਰਨ ਵਾਲਾ ਬੰਦਾ ਕਹਿੰਦਾ ਹੈ ਵੀ ਮੈਨੂੰ 20 ਦਿਨ ਹੋ ਗਏ 35-35 ਮਾਲਾ ਕਰਦਿਆਂ ਨੂੰ, 20-20 ਮਾਲਾ ਕਰਦਿਆਂ ਨੂੰ, ਕੋਈ ਗੱਲ ਨਹੀਂ ਬਣੀ। ਸੰਗਤ ਜੀ, ਇਹਨੂੰ ਜਿਹੜਾ ਨਾ ਕੰਮ ਕਰਦਿਆਂ ਕਰਦਿਆਂ ਨੈਗੇਟਿਵ ਵਿਚਾਰ ਆਉਣੇ, ਡਾਵਾਂਡੋਲ ਹੋਣਾ, ਉਹਨੂੰ ਕਹਿੰਦੇ ਨੇ ਮਾਇਆ ਪੈਣਾ। ਇਹ ਮਾਇਆ ਮਹਾਰਾਜ ਨੇ, ਵਾਹਿਗੁਰੂ ਨੇ ਆਪ ਸਾਜੀ ਹੋਈ ਹੈ। ਜੇ ਮਾਇਆ ਨਾ ਪੈਂਦੀ ਹੁੰਦੀ, ਮਾਇਆ ਨਾ ਹੁੰਦੀ, ਫਿਰ ਗੁਰੂ ਸਾਹਿਬ ਨੂੰ ਇਹ ਸ਼ਬਦ ਉਚਾਰਨ ਦੀ ਕੀ ਲੋੜ ਸੀ ਵੀ ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਵੀ ਡੋਲਣ ਤੇ ਰੱਖੋ। ਇਹ ਅਰਦਾਸ ਜ਼ਰੂਰ ਹੋਣੀ ਚਾਹੀਦੀ ਸੰਗਤ ਜੀ। ਯਾਨੀ ਕਿ ਡਾਵਾਂਡੋਲ ਸਥਿਤੀ ਹਰ ਇੱਕ ਕੰਮ ਦੇ ਵਿੱਚ ਹੈ। ਭਾਵੇਂ ਤੁਸੀਂ ਸਿਮਰਨ ਵਾਲਾ ਕੰਮ ਫੜ ਲਓ, ਜੇ ਤੁਸੀਂ ਕਹੋਗੇ ਵੀ ਹੋਰ ਕੰਮ ਕਰੀਏ, ਉਹਦੇ ਵਿੱਚ ਵੀ ਆਵੇਗੀ, ਨਿੰਦਿਆ ਚੁਗਲੀ ਤੁਹਾਡੀ ਕਰਨਗੇ, ਤੁਹਾਡੇ ਪੈਰ ਖਿੱਚਣਗੇ। ਸਿਮਰਨ ਵੇਲੇ ਦੂਜਾ ਭਾਵੇਂ ਕੁਛ ਨਾ ਕਹੇ, ਤੁਹਾਡਾ ਮਨ ਹੀ ਡੋਲੂਗਾ। ਮਨ, ਇਹ ਮਨ ਹੈ ਜਿਹੜਾ, ਮਨ ਰਾਜਾ ਸੁਲਤਾਨ, ਮਨ ਰਾਜਾ ਰਿਹਾ ਹੈ। ਤੁਸੀਂ ਇਹਨੂੰ ਹੁਣ ਸਿਮਰਨ ਵਿੱਚ ਪਾ ਕੇ ਇਹਨੂੰ ਗੁਲਾਮ ਬਣਾਉਂਦੇ ਹੋ। ਹੁਣ ਗੁਲਾਮ ਬਣ ਕੇ ਛੇਤੀ ਕਿੱਥੇ ਰਾਜੀ ਹੈ ਇਹ? ਇੱਥੇ ਤਾਂ ਅਰਦਾਸਾਂ ਹੀ ਕੰਮ ਕਰਦੀਆਂ ਨੇ। ਸੋ ਕਿਹੋ ਜਿਹੇ ਵਿਚਾਰ ਆਉਂਦੇ ਨੇ ਵੀ ਸ਼ਬਦ ਅਸੀਂ ਕਰਦੇ ਆਂ, ਮੂਲ ਮੰਤਰ ਕਰਦੇ ਆਂ ਜਾਂ ਕੋਈ ਹੋਰ ਸ਼ਬਦ ਹੈ, ਵੀ ਇਹ ਕਿਵੇਂ ਕੰਮ ਕਰੂਗਾ? ਬਹੁਤਾਂ ਦੇ ਕਮੈਂਟ ਆ ਜਾਂਦੇ ਨੇ ਵੀ ਐਂ ਸ਼ਬਦ ਕਿਵੇਂ ਕਰ ਦੂਗਾ, ਫਿਰ ਹਰਿੱਕ ਹੀ ਕਰਨ ਲੱਗ ਜੇ। ਸੰਗਤ ਜੀ, ਹਰ ਇੱਕ ਦੇ ਕਰਨ ਦੀ ਵੱਸ ਦੀ ਗੱਲ ਨਹੀਂ ਹੈਗੀ। ਇੱਕ ਬੰਦੇ ਦਾ, ਬਾਈ ਕਈ ਵਾਰ ਇੱਕ ਬੰਦੇ ਨੇ ਕਿਹਾ, ਕਹਿੰਦਾ ਜੇ ਸ਼ਬਦ ਜਪਣ ਦੇ ਨਾਲ ਵੀ ਦੁਸ਼ਮਣ ਦਾ ਨਾਸ ਹੁੰਦਾ ਹੋਵੇ, ਕਹਿੰਦਾ ਜਿਹੜਾ ਸ਼ਬਦ ਅਸੀਂ ਕਰਦੇ ਹਾਂ, ਜੇ ਸਾਡਾ ਦੁਸ਼ਮਣ ਵੀ ਉਹੀ ਕਰਦਾ ਹੋਵੇ ਫਿਰ ਕੀ ਬਣੇਗਾ? ਸੰਗਤ ਜੀ, ਪਹਿਲੀ ਵਾਰ ਤਾਂ ਦੁਸ਼ਮਣ ਦੇ ਅਰਥ ਸਮਝਣ ਦੀ ਲੋੜ ਹੈ। ਦੁਸ਼ਮਣ ਕੀ? ਦੁਸ਼ਮਣ, ਜਿਹਦਾ ਮਨ ਦੂਸ਼ਿਤ ਹੋ ਜੇ ਕਿਸੇ ਪ੍ਰਤੀ, ਉਹਨੂੰ ਦੁਸ਼ਮਣ ਕਿਹਾ ਜਾਂਦਾ ਹੈ। ਦੂਜੀ ਗੱਲ, ਜਿਹਦਾ ਮਨ ਦੂਸ਼ਿਤ ਹੋ ਗਿਆ, ਇੱਕ ਤਾਂ ਜਦੋਂ ਨਾ ਦੁਸ਼ਮਣ ਹੁੰਦਾ, ਦੁਸ਼ਮਣੀ ਦੋ ਚੀਜ਼ਾਂ ਨੂੰ ਮਿਲਾ ਕੇ ਚੱਲਦੀ ਹੈ। ਸੱਚੇ ਬੰਦੇ ਨੂੰ, ਚੰਗੇ ਬੰਦੇ ਨੂੰ ਗਿਰਾਉਣ ਦੀ ਕੋਸ਼ਿਸ਼ ਵਿੱਚ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਗਲਤੀ ਤੋਂ ਗਿਰਾਉਣਾ ਚਾਹੁੰਦਾ ਬੰਦਾ, ਕੋਈ ਖਤਮ ਕਰਨਾ ਚਾਹੁੰਦਾ ਹੈ। ਜਿਹਨੂੰ ਗਿਰਾਉਣਾ ਚਾਹੁੰਦਾ ਉਹ ਤਾਂ ਸੱਚਾ ਹੈ, ਉਹਦੀ ਗਲਤੀ ਨਹੀਂ ਹੈ ਕੋਈ, ਮਾੜੀ ਮੋਟੀ ਗੱਲ ਹੁੰਦੀ ਹੈ। ਇੱਕ ਪਾਸੇ ਹੰਕਾਰ ਹੁੰਦਾ, ਇੱਕ ਪਾਸੇ ਜਾਣੀ ਸੱਚ ਹੁੰਦਾ। ਕਦੇ ਵੀ ਹੰਕਾਰ ਤੇ ਹੰਕਾਰ ਦੀ ਜਿਹੜੀ ਲੜਾਈ ਹੈ ਉਹ ਨਹੀਂ ਹੁੰਦੀ। ਜੇ ਹੰਕਾਰ ਤੇ ਹੰਕਾਰ ਦੀ ਲੜਾਈ ਹੋਵੇਗੀ ਨਾ, ਉਹ ਫਿਰ ਮਹਾਰਾਜ ਦੀ ਆਪ ਅਲੱਗ ਖੇਡ ਹੁੰਦੀ ਹੈ। ਉਦੋਂ ਹੰਕਾਰ ਨੂੰ ਨਸ਼ਟ ਕਰਨਾ ਹੁੰਦਾ ਦੋਨਾਂ ਨੂੰ। ਜਿਵੇਂ ਮਹਾਰਾਜ ਕਹਿੰਦੇ, ਅਵਰ ਲੜੂ ਨਾ ਫੌਜ ਲੜਾਊਂ, ਆਪਸ ਮਹਿ ਜੁੱਧ ਕਰਾਊਂ। ਸੋ ਜਿਹੜੇ ਬੰਦੇ ਕਹਿੰਦੇ ਨੇ ਨਾ ਵੀ ਜਾਣੀ ਕਿ ਜੇ ਦੂਜਾ ਵੀ ਦੁਸ਼ਮਣ ਵੀ ਸ਼ਬਦ ਕਰਨ ਲੱਗ ਜੇ, ਇਧਰੋਂ ਆਪਾਂ ਉਹੀ ਸ਼ਬਦ ਕਰੀ ਜਾਈਏ, ਫਿਰ ਕੀ ਬਣੇਗਾ? ਸੰਗਤ ਜੀ, ਦੂਸ਼ਤ, ਪਹਿਲੀ ਵਾਰ ਤਾਂ ਦੂਸ਼ਤ ਮਨ ਵਾਲਾ ਬੰਦਾ, ਦੁਸ਼ਮਣ ਬੰਦਾ ਜਿਹੜਾ ਦੁਸ਼ਟ ਆਤਮਾ ਸ਼ਬਦ ਨਹੀਂ ਕਰਿਆ ਕਰਦੀ, ਉਹ ਆਪਦੇ ਹੰਕਾਰ ਵਿੱਚ ਹੁੰਦਾ, ਉਹਨੂੰ ਸਰਕਾਰਾਂ ਦਾ ਹੁੰਦਾ, ਉਹਨੂੰ ਆਪਦੀ ਜ਼ਮੀਨ ਜਾਇਦਾਦ ਦਾ ਹੁੰਦਾ, ਉਹਨੂੰ ਪੈਸੇ ਦਾ ਹੁੰਦਾ। ਗਰੀਬ ਬੰਦਾ ਜਾਂ ਜਿਹਨੂੰ ਪ੍ਰਮਾਤਮਾ ਦੇ ਉੱਤੇ ਭਰੋਸਾ ਹੋਵੇ, ਉਹ ਸ਼ਬਦ ਕਰਦਾ ਹੁੰਦਾ ਹੈ। ਦੂਸ਼ਤ ਮਨ ਵਾਲਾ ਕਿਵੇਂ ਸ਼ਬਦ ਕਰੂਗਾ? ਜਿਹੜਾ ਬੰਦਾ ਮਨ ਦਾ ਸਾਫ਼ ਹੋਵੇਗਾ ਨਾ, ਜਿਹਨੂੰ ਭਰੋਸਾ ਹੋਵੇਗਾ ਮਹਾਰਾਜ ਦੇ, ਉਹੀ ਸ਼ਬਦ ਕਰੇਗਾ, ਸ਼ਬਦ ਉਸ ਵੱਲ ਖੜੇਗਾ। ਅੱਛਾ, ਜੇ ਦੋਏ ਪਾਸੇ ਇਸ ਤਰ੍ਹਾਂ ਦਾ ਕਈ ਵਾਰੀ ਭੁਲੇਖੇ ਨਾਲ ਦੁਸ਼ਮਣੀ ਪੈ ਜੇ, ਫਿਰ ਸ਼ਬਦ ਕੀ ਕਰਦਾ? ਉਧਰ ਉਹ ਵੀ ਦੁਸ਼ਮਣ ਕਰ ਰਿਹਾ, ਇੱਧਰ ਦੂਜਾ ਵੀ ਕਰ ਰਿਹਾ, ਉਹ ਫਿਰ ਸ਼ਬਦ ਨਾਲ ਸੰਧੀ ਕਰਾ ਦਿੰਦਾ ਹੈ। ਉਹ ਐਸੇ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਨੂੰ ਨਾ, ਮਹਾਰਾਜ ਐਸੇ ਤਰੀਕੇ ਦੇ ਨਾਲ ਉਹ ਕਲੇਸ਼ ਨੂੰ ਟਾਲ ਦਿੰਦੇ ਨੇ। ਜਿਵੇਂ ਮਹਾਰਾਜ ਕਹਿੰਦੇ, ਨਮੋ ਕਲਹ ਕਰਤਾ ਨਮੋ ਸ਼ਾਂਤ ਰੂਪੇ। ਆਪ ਹੀ ਮਹਾਰਾਜ ਕਲੇਸ਼ ਕਰਾਉਣ ਵਾਲੇ ਨੇ, ਆਪ ਹੀ ਫਿਰ ਸ਼ਾਂਤ ਰੂਪ ਹੋ ਜਾਂਦੇ ਨੇ। ਜਿਵੇਂ ਕਹਿੰਦੇ ਮਹਾਰਾਜ, ਪ੍ਰਭ ਕੈ ਸਿਮਰਨ ਦੁਸ਼ਮਣ ਟਰੈ, ਪ੍ਰਭੂ ਦੇ ਸਿਮਰਨ ਕਰਦੇ ਨਾਲ ਦੋਨਾਂ ਦੀ ਦੁਸ਼ਮਣੀ ਟਲ ਜਾਂਦੀ ਹੈ। ਇਸ ਤਰ੍ਹਾਂ ਸ਼ਬਦ ਦੀ ਤੁਸੀਂ ਖੇਡ ਸੰਗਤ ਜੀ ਕਿਵੇਂ ਕਰੋਗੇ? ਸ਼ਬਦ ਤਾਂ ਬਹੁਤ ਉੱਚੀ ਗੱਲ ਹੈ, ਪਤਾ ਨਹੀਂ ਕਿਹੋ ਜਿਹੀਆਂ ਵਿਧੀਆਂ ਬਣਾ ਦਿੰਦਾ। ਦੇਖੋ, ਹਰਨਾਕਸ਼ ਨੂੰ ਮਾਰਨ ਵਾਸਤੇ ਉਹਨਾਂ ਨੇ ਕਿਹੋ ਜਿਹਾ ਬਣਾਇਆ ਤਰੀਕਾ, ਨਾ ਉਹ ਬੰਦਾ ਹੈ, ਨਾ ਉਹ ਪਸ਼ੂ ਹੈ, ਨਾ ਉਦੋਂ ਰਾਤ ਸੀ, ਨਾ ਦਿਨ ਸੀ, ਨਾ ਅੰਦਰ ਸੀ, ਨਾ ਬਾਹਰ ਸੀ, ਨਾ ਕੋਈ ਮੌਸਮ ਸੀਗਾ। ਸ਼ਬਦ ਆਪਦੀ ਖੇਡ ਵਰਤਾਉਂਦਾ। ਜਦੋਂ ਸ਼ਬਦ ਐਸੀ ਖੇਡ ਵਰਤਾਉਂਦਾ, ਪਰਮਾਤਮਾ ਸਾਕਾਰ ਰੂਪ ਦੇ ਵਿੱਚ, ਆਕਾਰ ਰੂਪ ਦੇ ਵਿੱਚ ਆ ਕੇ ਨਾ, ਆਕਾਰ ਰੂਪ ਦੇ ਵਿੱਚ ਆ ਕੇ ਉਹ ਮਹਾਰਾਜ ਸੱਚੇ ਪਾਤਸ਼ਾਹ ਤਰ੍ਹਾਂ ਖੇਡ ਵਰਤਾ ਦਿੰਦੇ ਨੇ। ਫੇਰ ਆਪਾਂ ਜਿਹੜਾ ਜਦੋਂ ਸ਼ਬਦ ਕਰਦੇ ਹਾਂ, ਸ਼ਬਦ ਤੇ ਸਾਨੂੰ ਭਰੋਸਾ ਹੋਣਾ ਚਾਹੀਦਾ ਵੀ ਸ਼ਬਦ ਹੈ ਜਿਹੜਾ ਇਹ, ਜਿਵੇਂ ਆਮ ਮੰਤਰਾਂ ਦੇ ਵਿੱਚ ਬਹੁਤੇ ਮੰਤਰਾਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਪਿੰਡ ਕਾਚਾ ਸ਼ਬਦ ਸਾਚਾ। ਇਹ ਜਿਹੜਾ ਸਾਡਾ ਸਰੀਰ ਹੈ, ਇਹ ਕਾਚਾ ਹੈ, ਕੱਚਾ ਹੈ, ਸ਼ਬਦ ਸਾਚਾ ਹੈ, ਸੱਚਾ ਹੈ। ਜਿਹੜਾ ਅਸੀਂ ਜਪਣ ਵਾਲੇ ਆ ਨਾ, ਅਸੀਂ ਤਾਂ ਕੱਚੇ ਆ, ਸਾਡਾ ਮਨ ਵੀ ਕੱਚਾ ਹੈ, ਝੂਠ ਤਪਾਨ ਨਾਲ ਭਰਿਆ ਹੋਇਆ ਹੈ, ਸਾਡੀ ਸੋਚਣੀ ਪਤਾ ਨਹੀਂ ਕਦੋਂ ਡਾਵਾਂਡੋਲ ਹੋ ਜੇ, ਅਸੀਂ ਕੱਚੇ ਆ। ਸ਼ਬਦ ਸਾਚਾ, ਜਿਹੜਾ ਸ਼ਬਦ ਹੈ, ਸ਼ਬਦ ਕਿਸੇ ਵੀ ਦੇਵੀ ਦੇਵਤੇ ਦਾ ਹੈ, ਕਿਸੇ ਵੀ ਪੀਰ ਫਕੀਰ ਦਾ, ਜਿਹੜਾ ਸਹੀ ਸ਼ਬਦ ਹੋਵੇ, ਮੰਤਰ ਜਿਹੜਾ ਹੁੰਦਾ ਹੈ। ਪਰ ਗੁਰੂ ਨਾਨਕ ਦੀ ਬਾਣੀ ਤਾਂ ਆਪਾਂ ਨੂੰ ਪਤਾ ਹੀ ਹੈ, ਇਹ ਤਾਂ ਪਾਰ ਬ੍ਰਹਮ ਪਰਮੇਸ਼ਰ ਆਪ ਰੂਪ ਹੈ, ਧੁਰ ਕੀ ਬਾਣੀ ਆਈ ਹੋਈ ਹੈ, ਇਹਦੇ ਵਿੱਚ ਕੋਈ ਰਲਾਵਟ ਨਹੀਂ। ਇਹ ਤਾਂ ਸੱਚਾ ਹੋਣਾ ਹੀ ਹੋਣਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਜਿਹੜਾ ਸ਼ਬਦ ਹੈ ਸੰਗਤ ਜੀ, ਸ਼ਬਦ ਨੂੰ ਚੰਗੀ ਤਰ੍ਹਾਂ ਗੌਰ ਦੇ ਨਾਲ ਵਿਚਾਰੋ ਵੀ ਸ਼ਬਦ ਮਾੜੀ ਮੋਟੀ ਗੱਲ ਨਹੀਂ। ਇਹ ਸ਼ਬਦ ਪਹਿਲੀ ਵਾਰ ਤਾਂ ਗੁਰੂਆਂ ਦੀ ਸੁਰਤੀ ਜਿਹੜੀ ਅਕਾਲ ਪੁਰਖ ਦੇ ਨਾਲ, ਫਿਰ ਉਹ ਸਮਾਧੀ ਵਿੱਚ ਜਾ ਕੇ ਨਾ, ਸਮਾਧੀਆਂ ਲਾ ਲਾ ਕੇ ਫੇਰ ਇਹ ਬਾਣੀ ਆਈ ਹੋਈ ਹੈ। ਉਹ ਜਿਹੜੀ ਅਨਹਦ ਨਾਦ ਦੇ ਵਿੱਚੋਂ ਇਹ ਅੱਖਰੀ ਸ਼ਬਦ ਪੈਦਾ ਹੋਏ, ਇਹਦੇ ਵਿੱਚ ਅੱਖਰਾਂ ਦੇ ਵਿੱਚ ਅਨਹਦ ਨਾਦ ਦੀ ਸ਼ਕਤੀ ਹੈ। ਅਨਹਦ ਨਾਦ ਦੇ ਵਿੱਚ ਪਰਮੇਸ਼ਰ ਦੀ ਸ਼ਕਤੀ ਹੈ ਤੇ ਨਾਦ ਦੀ ਸ਼ਕਤੀ, ਅਨਹਦ ਨਾਦ ਦੀ ਆਦੀ ਅੱਖਰਾਂ ਵਾਲੇ ਰੂਪ ਦੇ ਵਿੱਚ, ਜਿਵੇਂ ਜਪਜੀ ਸਾਹਿਬ ਹੋ ਗਿਆ, ਜਾਪ ਸਾਹਿਬ ਹੋ ਗਿਆ, ਗੁਰਬਾਣੀ ਦੇ ਜਿੰਨੇ ਵੀ ਸ਼ਬਦ ਨੇ, ਇਹਨਾਂ ਦੇ ਵਿੱਚ ਸ਼ਕਤੀ ਅਨਹਦ ਨਾਦ ਦੀ ਹੈ। ਯਾਨੀ ਕਿ ਸਮਾਧੀਆਂ ਲਾ ਲਾ ਕੇ ਲਿਖੀ ਗਈ ਹੈ ਗੁਰਬਾਣੀ। ਇਹ ਐਵੇਂ ਤੇਰੀ ਮੇਰੀ ਕਵਿਤਾ ਨਹੀਂ ਹੈਗੀ ਝੂਠੀ ਜਿਹੀ। ਕਈ ਵਾਰੀ ਝੂਠੀ ਆਮ ਬੰਦੇ ਦੀ ਕਵਿਤਾ ਵੀ ਕਿੰਨਾ ਅਸਰ ਕਰ ਦਿੰਦੀ ਹੈ ਬੰਦੇ ਤੇ, ਪਰ ਇਹ ਤਾਂ ਸੱਚੇ ਪਾਤਸ਼ਾਹ ਮਹਾਰਾਜ ਦੀ ਪੱਕੀ ਬਾਣੀ ਹੈ, ਧੁਰ ਕੀ ਬਾਣੀ। ਇਹਨਾਂ ਸ਼ਬਦ ਸੰਗਤ ਜੀ, ਸ਼ਬਦ ਨੇ ਅਸਰ ਕਰਨਾ ਹੀ ਕਰਨਾ। ਜਦੋਂ ਵੀ ਤੁਸੀਂ ਨਾਮ ਜਪਦੇ ਹੋ, ਇਹ ਸੋਚਿਆ ਕਰੋ ਵੀ ਇਹ ਗੁਰੂ ਨਾਨਕ ਮਹਾਰਾਜ ਨੇ ਲਿਖੀ ਹੈ, ਗੁਰੂ ਅਰਜਨ ਦੇਵ ਜੀ ਨੇ ਲਿਖੀ ਹੈ। ਵੀ ਗੁਰੂ ਅਰਜਨ ਦੇਵ ਕੌਣ ਨੇ? ਅਕਾਲ ਪੁਰਖ ਨੇ, ਹਰੀ ਦਾ ਰੂਪ ਨੇ, ਆਪ ਪਰਮੇਸ਼ਰ ਨੇ। ਉਹ ਕਿਉਂ, ਉਹਨਾਂ ਦੀ ਬਾਣੀ ਕਿਉਂ ਕੱਚੀ ਹੋਵੇਗੀ? ਕੱਚੀ ਬਾਣੀ ਉਹਦੀ ਹੁੰਦੀ ਹੈ ਜਿਹੜਾ ਬੰਦਾ ਲੋਭੀ ਹੋਵੇ, ਲਾਲਚੀ ਹੋਵੇ, ਪਖੰਡੀ ਹੋਵੇ, 100 ਤਰ੍ਹਾਂ ਦੀ ਉਹਦੇ ਵਿੱਚ ਗਲਤੀਆਂ ਹੁੰਦੀਆਂ ਨੇ, ਉਹਦੀ ਕੱਚੀ ਬਾਣੀ ਹੋ ਸਕਦੀ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ, ਗੁਰੂ ਸਾਹਿਬ ਦੀ ਬਾਣੀ ਤਾਂ ਬਹੁਤ ਜ਼ਿਆਦਾ ਪ੍ਰਤੱਖ ਹੈ। ਜਦੋਂ ਵੀ ਨਾਮ ਜਪਦਿਆਂ ਮਨ ਡੋਲੇ, ਅਰਦਾਸ ਕਰੋ ਸੱਚੇ ਪਾਤਸ਼ਾਹ। ਜਦੋਂ ਤੁਸੀਂ ਅਰਦਾਸ ਕਰੋਗੇ, ਨਾਲ ਦੀ ਨਾਲ ਤੁਹਾਨੂੰ ਸ਼ਕਤੀ ਮਿਲੇਗੀ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਇਸ ਕਰਕੇ ਜਿਹੜੇ ਵੀ ਸ਼ਬਦ ਨੂੰ ਤੁਸੀਂ ਲੱਗੇ ਹੋਏ ਹੋ, ਉਹਨੂੰ ਵਾਰੀ-ਵਾਰੀ ਕਰਦੇ ਰਹੋ, ਰਿਜ਼ਲਟ ਜ਼ਰੂਰ ਮਿਲੇਗਾ। ਸੁਪਨੇ ਰਾਹੀਂ ਪਹਿਲੀ ਵਾਰ ਸੱਚੇ ਪਾਤਸ਼ਾਹ ਮਹਾਰਾਜ ਦੱਸਦੇ ਨੇ। ਇਸ ਕਰਕੇ ਸ਼ਬਦ ਤੋਂ ਟੁੱਟੋ ਨਾ ਕਦੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।